ਜੀ ਸਰ, ਨਵੇਂ ਸਾਲ ਦੇ ਸ਼ੁਭ ਦਿਹਾੜੇ ਤੇ ਕੀ ਦੇਣਾ ਚਾਹੋਗੇ?
ਮੇਰਾ ਨਾਮ ਹੇਮਰਾਜ ਗਿੱਲ ਹੈ ਜੀ। ਮੈਂ ਆਲ ਇੰਡੀਆ ਕ੍ਰਿਸਚੀਅਨ ਫਰੰਟ ਦਾ ਵਾਈਸ ਪ੍ਰੈਜ਼ੀਡੈਂਟ ਹਾਂ। ਆਮ ਆਦਮੀ ਪਾਰਟੀ ਦਾ ਮੈਂ ਜਿਹੜਾ ਹੈ ਬਲਾਕ ਪ੍ਰਧਾਨ ਹਾਂ। ਸੀਐਨਆਈ ਚਰਚ ਦਾ ਮੈਂ ਸੈਕਟਰੀ ਹਾਂ। ਅਸੀਂ ਸਾਰੇ ਹੀ ਜਦੋਂ ਇਕੱਠੇ ਹੁੰਨੇ ਆ, ਇੱਕ ਸਾਡਾ ਪਿਆਰ ਨਜ਼ਰ ਆਉਂਦਾ, ਇੱਕ ਪੈਗਾਮ ਬਣ ਜਾਂਦਾ। ਬੀਤੇ ਦਿਨਾਂ ਵਿੱਚ ਅਸੀਂ ਕ੍ਰਿਸਮਸ ਦਾ ਤਿਉਹਾਰ ਮਨਾਇਆ, ਜਿਹੜਾ ਕਿ ਬੜੀਆਂ ਚਾਵਾਂ ਸੱਧਰਾਂ ਦੇ ਨਾਲ ਅਸੀਂ ਮਨਾਇਆ ਵਾ। ਹਰ ਤਰਫ ਜਿਹੜੀਆਂ ਖੁਸ਼ੀਆਂ ਨਜ਼ਰ ਆਈਆਂ, ਚਰਚਾਂ ਦੇ ਵਿੱਚ ਪ੍ਰਾਰਥਨਾਵਾਂ ਕੀਤੀਆਂ ਗਈਆਂ ਸਭ ਲੋਕਾਂ ਵਾਸਤੇ ਕਿ ਪ੍ਰਭੂ ਸਭ ਦੇ ਉੱਤੇ ਜਿਹੜਾ ਵਾ ਆਪਣਾ ਪਿਆਰ ਵਾਲਾ ਹੱਥ ਰੱਖੇ, ਮੇਲ ਮਿਲਾਪ ਦੀ ਜ਼ਿੰਦਗੀ ਦੇਵੇ। ਹੁਣ ਜਿਹੜੀ ਅਸੀਂ ਨਵੇਂ ਸਾਲ ਦੀ ਗੱਲ ਕਰਨੇ ਆ, ਦੋ ਹਜ਼ਾਰ ਤੇਈ ਜਿਹੜਾ ਗੁਜ਼ਰਿਆ, ਜਦ ਇਹ ਵੀ ਨਵਾਂ ਚੜਿਆ ਸੀ, ਅਸੀਂ ਇਹਦੀ ਵੀ ਬੜੀ ਕਾਮਨਾ ਕੀਤੀ ਕਿ ਪ੍ਰਭੂ ਸਭ ਨੂੰ ਸੁਖ ਸ਼ਾਂਤੀ ਦੇਵੇ, ਸਭ ਦੇ ਉੱਤੇ ਮਿਹਰ ਭਰਿਆ ਹੱਥ ਰੱਖੇ। ਅੱਜ ਅਸੀਂ ਇਸ ਦੋ ਹਜ਼ਾਰ ਤੇਈ ਸਾਲ ਨੂੰ ਅਲਵਿਦਾ ਕਹਿ ਰਹੇ ਹਾਂ ਤੇ ਦੋ ਹਜ਼ਾਰ ਚੌਵੀ ਨੂੰ ਜਿਹੜਾ ਹੈ ਉਹਦਾ ਸਵਾਗਤ ਕਰ ਰਹੇ ਹਾਂ। ਇਹੋ ਹੀ ਕਾਮਨਾ ਕਰਾਂਗੇ ਕਿ ਪਰਮੇਸ਼ਰ ਆਪਣੀ ਕਿਰਪਾ ਕਰੇ ਕਿ ਹਰ ਨਗਰ ਵਿੱਚ, ਹਰ ਪਿੰਡ ਵਿੱਚ, ਹਰ ਸ਼ਹਿਰ ਵਿੱਚ, ਸੂਬੇ ਪੰਜਾਬ ਵਿੱਚ ਤੇ ਹਿੰਦੁਸਤਾਨ ਵਿੱਚ ਅਮਨ ਸ਼ਾਂਤੀ ਜਿਹੜੀ ਆ ਉਹ ਬਣੀ ਰਵੇ। ਆਉਣ ਵਾਲਾ ਸਮਾਂ ਜਿਹੜਾ ਆਨੰਦ ਖੁਸ਼ੀਆਂ ਦਾ ਭਰਿਆ ਹੋਇਆ ਹੋਵੇ। ਸਾਡੇ ਜਿੰਨੇ ਵੀ ਹੁਕਮਰਾਨ ਨੇ, ਅਧਿਕਾਰੀ ਨੇ, ਜਿੰਨੇ ਵੀ ਅਸੀਂ ਇਹ ਸੇਵਾ ਵਿੱਚ ਚੱਲ ਰਹੇ ਹਾਂ, ਪ੍ਰਭੂ ਦੀ ਕਿਰਪਾ ਦੇ ਨਾਲ ਅਸੀਂ ਇਨਸਾਫ ਦਾ ਰਸਤਾ ਇਖਤਿਆਰ ਕਰੀਏ ਤੇ ਕਿਸੇ ਨੂੰ ਵੀ ਜਿਹੜਾ ਹੈ ਦੁੱਖ ਨਾ ਪਹੁੰਚਾਈਏ, ਕਿ ਇਹ ਸਾਲ ਸਭ ਦੀਆਂ ਜ਼ਿੰਦਗੀਆਂ ਵਿੱਚ ਮੁਬਾਰਕ ਬਣ ਜਾਵੇ ਤੇ ਇਹ ਸਾਲ ਜਿਹੜਾ ਹੈ ਖੁਸ਼ੀਆਂ ਭਰਿਆ ਹੋਵੇ ਤੇ ਕੋਈ ਵੀ ਜੁਦਾਈ ਨਾ ਰਵੇ, ਕੋਈ ਨਫ਼ਰਤ ਨਾ ਰਵੇ। ਮੈਂ ਇਹ ਵੀ ਪ੍ਰਭੂ ਦੇ ਅੱਗੇ ਕਾਮਨਾ ਕਰਨਾ ਕਿ ਤੂੰ ਪਿਆਰੇ ਪਿਤਾ ਜ਼ਿੰਦਗੀ ਦੇਣ ਵਾਲਾ ਵਾਂ, ਤੇਰੇ ਹੱਥ ਵਿੱਚ ਸਭ ਦੀ ਜ਼ਿੰਦਗੀ ਆ। ਸੰਸਾਰ ਵਿੱਚ ਲੜਾਈਆਂ ਲੜਾਈਆਂ ਹੀ ਨਜ਼ਰ ਆ ਰਹੀਆਂ ਨੇ, ਉਹਨਾਂ ਨੂੰ ਵੀ ਸਾਰੇ ਹੀ ਹੁਕਮਰਾਨਾਂ ਨੂੰ ਪਰਮੇਸ਼ਰ ਜਿਹੜਾ ਹੈ ਅੱਛੀ ਸਮਝ ਦਵੇ ਕਿ ਮੇਲੋ ਮਿਲਾਪ ਦੀ ਜ਼ਿੰਦਗੀ ਜਿਹੜੀ ਹੈ ਬਸਰ ਹੋ ਸਕੇ, ਜਿੰਨੇ ਵੀ ਆਵਾਮ ਦੇ ਲੋਕ ਨੇ ਉਹ ਆਨੰਦ ਪੂਰਵਕ ਰਹਿ ਸਕਣ।
ਇਸ ਦੇ ਨਾਲ ਹੀ ਮੈਂ ਇਸ ਟੀਮ ਦਾ ਵੀ ਧੰਨਵਾਦ ਕਰਨਾ ਕਿ ਜਿਹੜੇ ਲੋਕਾਂ ਦੀ ਆਵਾਜ਼ ਨੂੰ ਜਿਹੜਾ ਪਹੁੰਚਾਉਂਦੇ ਨੇ, ਲੋਕਾਂ ਦੇ ਨਾਲ ਜਿਹੜਾ ਮਿਲਾਪ ਕਰਦੇ ਤੇ ਇੱਕ ਦੂਸਰੇ ਵਿੱਚ ਪਿਆਰ ਤੇ ਸਨੇਹ ਪੈਦਾ ਕਰਦੇ ਨੇ। ਧੰਨਵਾਦ। ਜੈ ਮਸੀਹ ਦੀ।